ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਛੇ ਫੁੱਟ ਦਾ ਫੁੱਟਬਾਲ ਹੈਗਾ, ਦੁਨੀਆ ਦਾ ਸਭ ਤੋਂ ਵੱਡਾ ਫੁੱਟਬਾਲ ਹੈ ਕਿਹਾ ਜਾ ਰਿਹਾ। ਦੱਸਿਆ ਜਾਂਦਾ ਹੈ ਕਿ ਪਹਿਲਾਂ ਪਾਕਿਸਤਾਨ ਦੇ ਵਿੱਚ ਵੀ ਬਣਾਇਆ ਸੀਗਾ, ਪਰ ਉਸ ਦੀ ਹਾਈਟ ਇਸ ਤੋਂ ਥੋੜੀ ਛੋਟੀ ਹੈ, ਪਰ ਇਹ ਛੇ ਫੁੱਟ ਦਾ ਫੁੱਟਬਾਲ ਹੈ।
ਆਪਣੇ ਬੇਟੇ ਦੀ ਖੁਆਇਸ਼ ਕਹ ਲਓ ਜਾਂ ਚੈਲੰਜ ਕਹ ਲਓ, ਉਹਨੂੰ ਪੂਰਾ ਕਰਨ ਦੇ ਲਈ ਫਿਰ ਮੈਂ ਸੋਚਿਆ ਇਸ ਬਾਰੇ ਔਰ ਇਹ ਬਣਾ ਦਿੱਤਾ। ਇਹਦੇ ਵਿੱਚ ਜਿੰਨਾ ਵੀ ਮਟੀਰੀਅਲ ਯੂਜ਼ ਹੋਇਆ ਹੈ, ਉਹ ਸਾਰਾ ਕੁਝ ਜੋ ਇੱਕ ਨਾਰਮਲ ਫੁੱਟਬਾਲ ਦੇ ਵਿੱਚ ਯੂਜ਼ ਹੁੰਦਾ ਹੈ, ਐਗਜ਼ੈਕਟਲੀ ਉਹੀ ਹੈ।
ਇਸ ਨੂੰ ਖੇਡਣ ਲਈ ਤਾਂ ਫਿਰ ਗ੍ਰੇਟ ਖਲੀ ਨੂੰ ਬੁਲਾਉਣਾ ਪਏਗਾ।
ਸ਼ਾਇਦ ਗ੍ਰੇਟ ਖਲੀ ਵੀ ਛੋਟਾ ਪੈ ਜਾਏਗਾ ਇਸ ਦੇ ਅੱਗੇ, ਰਾਈਟ? ਗ੍ਰੇਟ ਖਲੀ ਵਾਸਤੇ ਮੇਬੀ ਇਹ ਫੁੱਟਬਾਲ ਸਾਈਜ਼ ਥੋੜ੍ਹਾ ਠੀਕ ਰਹੇਗਾ, ਬਟ ਇਸ ਸਾਈਜ਼ ਲਈ ਸ਼ਾਇਦ ਮਤਲਬ ਇਮੇਜਿਨ ਨਹੀਂ ਕਰ ਸਕਦਾ ਕਿ ਕੌਣ ਖੇਡੇਗਾ। ਤੇ ਇੱਕੀ ਕੇਜੀ ਦੇ ਕਿਸੇ ਚੀਜ਼ ਨੂੰ ਹਿੱਟ ਕਰਨਾ ਆਪਣੇ ਆਪ ਨੂੰ ਟੋਟਲ ਕਰਨ ਦੇ ਬਰਾਬਰ ਹੀ ਹੈ।
ਬਰਾਬਰ ਹੋਏਗਾ।
ਡਿਊਰਿੰਗ ਮੈਚ ਗਰਾਊਂਡ ਦੇ ਬਾਹਰ ਇੱਕ ਆਪਣੇ ਬ੍ਰਾਂਡ ਨੂੰ ਜਾਂ ਆਪਣੇ ਕਲੱਬ ਨੂੰ ਬਹੁਤ ਵੱਡਾ ਦਿਖਾਉਣ ਦੇ ਲਈ, ਇਹ ਪੁਆਇੰਟ ਆਫ ਅਟਰੈਕਸ਼ਨ ਕਰਨ ਦੇ ਲਈ ਯੂਜ਼ ਕਰ ਸਕਦੇ ਨੇ।
ਚੈਲੰਜਸ ਕਿੰਨੇ ਸੀਗੇ ਇਸ ਨੂੰ ਤਿਆਰ ਕਰਨ ਦੇ ਲਈ? ਕਿਉਂਕਿ ਇੱਕ ਨਾਰਮਲ ਫੁੱਟਬਾਲ ਤਾਂ ਆਪਾਂ ਜਦੋਂ ਰੂਟੀਨ ਦੇ ਵਿੱਚ ਬਣਾਉਂਦੇ ਹਾਂ ਨਾ, ਉਹ ਤਾਂ ਸਾਨੂੰ ਆਦਤ ਹੁੰਦੀ ਹੈ, ਪਰ ਇੱਕ ਬਹੁਤ ਵੱਡਾ ਚੈਲੰਜ ਹੁੰਦਾ ਕਿ ਇੱਕ ਬਹੁਤ ਵੱਡੇ ਸਾਈਜ਼ ਦੇ ਵਿੱਚ ਸੇਮ ਉਹੀ ਚੀਜ਼ ਬਣਾਉਣੀ ਹੈ ਜਿਸ ਤਰੀਕੇ ਦੀ ਆਪਾਂ ਛੋਟੀ ਚੀਜ਼ ਉਹਨੂੰ ਬਣਾਉਂਦੇ ਹਾਂ।
ਇੰਡੀਆ ਦਾ ਸਭ ਤੋਂ ਵੱਡਾ ਬਣਾਇਆ ਗਿਆ ਫੁੱਟਬਾਲ ਇਹੀ ਹੈ ਔਰ ਮੈਂ ਆਉਣ ਵਾਲੇ ਸਮੇਂ 'ਚ ਜਰਮਨੀ ਕਿਸੇ ਐਗਜ਼ੀਬਿਸ਼ਨ 'ਚ ਪਾਰਟੀਸਪੇਟ ਕਰ ਰਿਹਾ ਅਤੇ ਮੈਨੂੰ ਲੱਗ ਰਿਹਾ ਕਿ ਮੈਂ ਇਸ ਫੁੱਟਬਾਲ ਨੂੰ ਉੱਥੇ ਡਿਸਪਲੇ ਕਰਾਂਗਾ ਤਾਂ ਕਿ ਇੰਡੀਆ ਦੇ ਨਾਲ ਨਾਲ ਬਾਕੀ ਦੁਨੀਆ ਦੇ ਲੋਕ ਵੀ ਇਸ ਨੂੰ ਦੇਖ ਸਕਣ ਅਤੇ ਉੱਥੋਂ ਮੈਨੂੰ ਹੋਰ ਜ਼ਿਆਦਾ ਬਿਜ਼ਨਸ ਜਨਰੇਟ ਹੋਣ ਦੀ ਉਮੀਦ ਹੈ। ਹੁਣ ਮੇਰਾ ਫੋਕਸ ਥੋੜ੍ਹਾ ਜਿਹਾ ਉੱਧਰ ਹੋ ਗਿਆ ਕਿ ਮੈਂ ਸ਼ਾਇਦ ਆਉਣ ਵਾਲੇ ਟਾਈਮ 'ਤੇ ਸਭ ਤੋਂ ਵੱਡਾ ਵਾਲੀਬਾਲ ਔਰ ਮੇਬੀ ਸਭ ਤੋਂ ਵੱਡੀ ਕ੍ਰਿਕਟ ਬਾਲ, ਇਹ ਦੋ ਚੀਜ਼ਾਂ ਜੋ ਮੈਂ ਅੱਜ ਤੱਕ ਕਦੀ ਨਹੀਂ ਦੇਖੀਆਂ ਕਿਤੇ, ਮੈਂ ਸ਼ਾਇਦ ਉਹਨਾਂ 'ਤੇ ਕੰਮ ਕਰਾਂਗਾ ਆਉਣ ਵਾਲੇ ਟਾਈਮ 'ਚ, ਉਹਨਾਂ ਨੂੰ ਡਿਵੈਲਪ ਕਰਕੇ।
ਠੀਕ ਹੈ। ਹੂੰ ਹੂੰ ਹੂੰ।
ਇਹ ਅਸੀਂ ਅਪਲਾਈ ਕੀਤਾ ਹੋਇਆ ਲਿਮਕਾ ਬੁੱਕ ਆਫ ਰਿਕਾਰਡ 'ਚ। ਹੋਪਫੁਲੀ ਜਲਦੀ ਹੀ ਉਹਨਾਂ ਦੀ ਟੀਮ ਆਏਗੀ ਇਹਦੇ ਫਾਈਨਲ ਇੰਸਪੈਕਸ਼ਨ ਲਈ ਔਰ ਇਹ ਬਹੁਤ ਜਲਦੀ Limca Book of Records and India Book of Records ਦੋਨਾਂ ਦੇ ਵਿੱਚ ਦਰਜ ਹੋ ਜਾਏਗਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Tv Punjab. ਕਹਿੰਦੇ ਨੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਪੁੱਤ ਨੂੰ ਸ਼ੌਂਕ ਸੀਗਾ ਫੁੱਟਬਾਲ ਖੇਡਣ ਦਾ ਤੇ ਉਸਨੇ ਚੈਲੰਜ ਦਿੱਤਾ ਆਪਣੇ ਪਿਤਾ ਨੂੰ ਕਿ ਛੇ ਫੁੱਟ ਦਾ ਫੁੱਟਬਾਲ ਬਣਾਇਆ ਜਾਵੇ, ਤਾਂ ਚੈਲੰਜ ਨੂੰ ਐਕਸੈਪਟ ਕੀਤਾ ਹੈ ਉਹਨਾਂ ਨੇ। ਤਾਂ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਛੇ ਫੁੱਟ ਦਾ ਫੁੱਟਬਾਲ ਹੈਗਾ, ਦੁਨੀਆ ਦਾ ਸਭ ਤੋਂ ਵੱਡਾ ਫੁੱਟਬਾਲ ਹੈ ਕਿਹਾ ਜਾ ਰਿਹਾ। ਦੱਸਿਆ ਜਾਂਦਾ ਹੈ ਕਿ ਪਹਿਲਾਂ ਪਾਕਿਸਤਾਨ ਦੇ ਵਿੱਚ ਵੀ ਬਣਾਇਆ ਸੀਗਾ, ਪਰ ਉਸ ਦੀ ਹਾਈਟ ਇਸ ਤੋਂ ਥੋੜੀ ਛੋਟੀ ਹੈ, ਪਰ ਇਹ ਛੇ ਫੁੱਟ ਦਾ ਫੁੱਟਬਾਲ ਹੈ ਤੇ ਇਸ ਨੂੰ ਬਣਾਉਣ ਵਾਲੇ Belco ਸਪੋਰਟਸ ਦੇ ਮਾਲਕ ਮੁਕੇਸ਼ ਬਸਨ ਮੇਰੇ ਨਾਲ ਮੌਜੂਦ ਹੈਗੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਮੁਕੇਸ਼ ਜੀ, ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ।
Thank you madam, ਬਹੁਤ ਬਹੁਤ ਧੰਨਵਾਦ ਤੁਹਾਡੇ ਇੱਥੇ ਆਉਣ ਲਈ।
ਸਰ, ਸਭ ਤੋਂ ਪਹਿਲਾਂ ਤੇ ਮੈਂ ਸ਼ੁਰੂਆਤ ਦੇ ਵਿੱਚ ਜਾਣਨਾ ਚਾਹਾਂਗੀ, ਜਿੱਦਾਂ ਮੈਂ ਕਿਹਾ ਬੇਟੇ ਨੇ ਚੈਲੰਜ ਦਿੱਤਾ ਸੀਗਾ ਕਿ ਛੇ ਫੁੱਟ ਦਾ ਫੁੱਟਬਾਲ ਦੇਖਣਾ ਹੈ, ਤੇ ਸਬੱਬ ਕਿਵੇਂ ਬਣਿਆ ਕਿ ਐਡੇ ਵੱਡੇ ਸਾਈਜ਼ ਦਾ ਫੁੱਟਬਾਲ ਤੁਸੀਂ ਬਣਾਇਆ?
ਐਕਚੁਅਲੀ ਅਸੀਂ ਕਿਸੇ ਐਗਜ਼ੀਬਿਸ਼ਨ 'ਚ ਪਾਰਟੀਸਪੇਟ ਕਰ ਰਹੇ ਸੀ, ਮੇਰਾ ਬੇਟਾ ਮੇਰੇ ਨਾਲ ਸੀ ਤੇ ਕਿਸੇ ਕਸਟਮਰ ਨੇ ਇਨਕੁਆਇਰੀ ਕੀਤੀ ਕਿ ਕੀ ਤੁਸੀਂ ਮਤਲਬ ਇਸ ਤੋਂ ਵੱਡਾ ਇਹ ਫੁੱਟਬਾਲ ਡਿਸਪਲੇ ਤੇ ਸੀ ਕਿ ਇਸ ਤੋਂ ਵੱਡਾ ਵੀ ਤੁਸੀਂ ਕੁਝ ਬਣਾ ਸਕਦੇ ਹੋ।
ਜੀ। ਅੱਛਾ। ਹੂੰ
ਮੈਂ ਤੇ ਪਹਿਲੇ ਮਨਾ ਕੀਤਾ ਕਿਉਂਕਿ ਇਹਦੇ ਇਕਵਿਪਮੈਂਟ ਬਣਾਉਣ ਦਾ, ਡਾਈ ਕਟਿੰਗ ਹੈ, ਪ੍ਰਿੰਟਿੰਗ ਹੈ, ਸਟਿਚਿੰਗ ਹੈ, ਸਭ ਕੁਝ ਜੋ ਮੈਕਸਿਮਮ ਸਾਈਜ਼ ਅਸੀਂ ਕੀਤਾ ਹੋਇਆ।
ਹੂੰ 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 ਹੂੰ
ਬਟ ਕਸਟਮਰ ਨੇ ਇੱਕ ਮੇਰੇ ਬੇਟੇ ਨੂੰ ਕਿਹਾ ਕਿ ਪਾਕਿਸਤਾਨ 'ਚ ਤੇ ਹੈਗਾ, ਤੇ ਫਿਰ ਮੇਰੇ ਬੇਟੇ ਨੇ ਗੂਗਲ ਤੇ ਸਰਚ ਕਰਕੇ ਦੇਖਿਆ ਕਿ ਪਾਕਿਸਤਾਨ 'ਚ ਆਲਰੇਡੀ ਹੈਗਾ ਸਾਢੇ ਪੰਜ ਫੀਟ ਦਾ, ਤੇ ਉਹਨਾਂ ਨੇ ਮੈਨੂੰ ਕਿਹਾ ਕਿ ਅਗਰ ਉਹ ਬਣਾ ਸਕਦੇ ਨੇ ਤੇ ਤੁਸੀਂ ਕਿਉਂ ਨਹੀਂ ਬਣਾ ਸਕਦੇ?
ਅੱਛਾ। ਹੂੰ ਅੱਛਾ। ਹੂੰ
ਤੋ ਉਸੇ ਆਪਣੇ ਬੇਟੇ ਦੀ ਖੁਆਇਸ਼ ਕਹ ਲਓ ਜਾਂ ਚੈਲੰਜ ਕਹ ਲਓ, ਉਹਨੂੰ ਪੂਰਾ ਕਰਨ ਦੇ ਲਈ ਫਿਰ ਮੈਂ ਸੋਚਿਆ ਇਸ ਬਾਰੇ ਔਰ ਇਹ ਬਣਾ ਦਿੱਤਾ।
ਹੂੰ ਜੀ। ਅੱਛਾ, ਜਿੱਦਾਂ ਤੁਸੀਂ ਕਿਹਾ ਕਿ ਇਹ ਛੇ ਫੁੱਟ ਦਾ ਆ, ਇਸ ਨੂੰ ਬਣਾਉਣ ਲਈ ਡਾਈ ਕਟਿੰਗ ਜਾਂ ਜੋ ਵੀ ਚੀਜ਼ਾਂ ਇਸ ਨੂੰ ਬਣਾਉਣ ਦੇ ਵਿੱਚ ਲੱਗਦੀਆਂ ਨੇ, ਉਹ ਸਾਰੀਆਂ ਚੀਜ਼ਾਂ ਇਸ ਦੇ ਵਿੱਚ ਇਸਤੇਮਾਲ ਕੀਤੀਆਂ ਨੇ, ਤਾਂ ਉਹੀ ਪ੍ਰੋਪਰ ਮਟੀਰੀਅਲ ਯੂਜ਼ ਕੀਤਾ ਹੋਇਆ ਇਸ ਦੇ ਵਿੱਚ, ਜਿਸ ਤਰੀਕੇ ਦੇ ਨਾਲ ਇੱਕ ਫੁੱਟਬਾਲ ਦੇ ਵਿੱਚ ਯੂਜ਼ ਕੀਤਾ ਜਾਂਦਾ ਹੈ, ਜਿਸ ਦੀ ਜਿੰਨੀ ਉਹਦੀ ਹੈਵੀਨੈਸ ਹੁੰਦੀ ਹੈ ਆਪਾਂ ਦੇਖਦੇ ਹਾਂ ਨਾਰਮਲ ਤੌਰ ਤੇ, ਸੇਮ ਉਹੀ ਚੀਜ਼ ਹੈਗੀ ਇਹਦੇ ਵਿੱਚ ਵੀ?
ਇਹਦੇ ਵਿੱਚ ਜਿੰਨਾ ਵੀ ਮਟੀਰੀਅਲ ਯੂਜ਼ ਹੋਇਆ ਹੈ, ਉਹ ਸਾਰਾ ਕੁਝ ਜੋ ਇੱਕ ਨੋਰਮਲ ਫੁੱਟਬਾਲ ਦੇ ਵਿੱਚ ਯੂਜ਼ ਹੁੰਦਾ ਐਗਜ਼ੈਕਟਲੀ ਉਹੀ ਹੈ।
ਹੂੰ
ਇਹਨੂੰ ਸਟਿਚ ਕਰਨ ਦਾ ਪੈਟਰਨ ਵੀ ਉਹੀ ਹੈ, ਮਸ਼ੀਨ ਨਾਲ ਵੀ ਸਟਿਚ ਕੀਤਾ ਗਿਆ ਤੇ ਹੱਥ ਨਾਲ ਹੈਂਡ ਸਟਿਚ ਵੀ ਕੀਤਾ ਗਿਆ। ਇਹਦੇ ਅੰਦਰ ਇੱਕ ਨੋਰਮਲ ਬਲੈਡਰ ਹੈ, ਬਟ ਅਗਰ ਕੋਈ ਇਨਸਾਨ, ਕੋਈ ਵੱਡਾ ਇਨਸਾਨ ਜਾਂ ਕੋਈ ਜਿਹੜਾ ਖੇਲ ਸਕਦਾ, ਇਹ ਬਾਊਂਸ ਵੀ ਕਰੇਗਾ ਜਿਸ ਤਰ੍ਹਾਂ ਨੋਰਮਲ ਇੱਕ ਫੁੱਟਬਾਲ ਬਾਊਂਸ ਕਰਦਾ ਹੈ।
ਅੱਛਾ।
ਉਹ ਫਿਲਹਾਲ ਅਸੀਂ ਅਜੇ ਕੋਈ ਟਰਾਇਲ ਕੀਤਾ ਨਹੀਂ ਹੈ ਕਿ ਕਿਸੇ ਬਹੁਤ ਸਾਰੀ ਉੱਚੀ ਇਮਾਰਤ ਨੂੰ ਨੀਚੇ ਸੁੱਟ ਕੇ ਦੇਖੀਏ, ਉਹ ਅਸੀਂ ਟਰਾਇਲ ਨਹੀਂ ਕੀਤਾ ਅਜੇ, ਲੇਕਿਨ ਕਿਉਂਕਿ ਇਹਦੇ 'ਚ ਨੋਰਮਲ ਬਲੈਡਰ ਹੈ ਤੋ ਇਹ ਪੂਰੀ ਉਮੀਦ ਹੈ ਕਿ ਉਸ ਤਰ੍ਹਾਂ ਹੀ ਬਾਊਂਸ ਕਰੇਗਾ ਜਿਸ ਤਰ੍ਹਾਂ ਇੱਕ ਨੋਰਮਲ ਫੁੱਟਬਾਲ ਬਾਊਂਸ ਕਰਦਾ।
ਅੱਛਾ, ਇਸ ਨੂੰ ਖੇਡਣ ਲਈ ਤਾਂ ਫਿਰ ਗ੍ਰੇਟ ਖਲੀ ਨੂੰ ਬੁਲਾਉਣਾ ਪਏਗਾ।
ਸ਼ਾਇਦ ਗ੍ਰੇਟ ਖਲੀ ਵੀ ਛੋਟਾ ਪੈ ਜਾਏਗਾ ਇਸ ਦੇ ਅੱਗੇ, ਰਾਈਟ।
ਅੱਛਾ, ਠੀਕ ਹੈ।
ਗ੍ਰੇਟ ਖਲੀ ਵਾਸਤੇ ਮੇ ਵੀ ਇਹ ਫੁੱਟਬਾਲ ਸਾਈਜ਼ ਥੋੜ੍ਹਾ ਠੀਕ ਰਹੇਗਾ, ਬਟ ਇਸ ਸਾਈਜ਼ ਲਈ ਸ਼ਾਇਦ ਮਤਲਬ ਇਮੈਜਿਨ ਨਹੀਂ ਕਰ ਸਕਦਾ ਕਿ ਕੌਣ ਖੇਡੇਗਾ।
ਨਹੀਂ, ਠੀਕ ਹੈ। ਅੱਛਾ, ਜਿੱਦਾਂ ਤੁਸੀਂ ਗੱਲ ਕਹੀ ਕਿ ਇਸ ਨੂੰ ਖੇਡ ਸਕਦੇ ਨੇ, ਤਾਂ ਕੀ ਇਸ ਨੂੰ ਸ਼ੋਪੀਸ ਦੇ ਪਰਪਸ ਲਈ ਬਣਾਇਆ ਗਿਆ ਹੈ ਜਾਂ ਫਿਰ ਇਸ ਨੂੰ ਜੇ ਸੱਚੀ ਕੋਈ ਵਾਕਈ ਕੋਈ ਵੱਡਾ ਇਨਸਾਨ ਹੋਵੇ ਤਾਂ ਇਸ ਨੂੰ ਖੇਡ ਸਕਦਾ ਹੈ?
ਨਹੀਂ, ਖੇਡ ਤਾਂ ਸਕਦੇ ਨੇ। ਇਹਦਾ weight ਇਸ ਟਾਈਮ ਹੈਗਾ ਇੱਕੀ ਕਿਲੋ, ਇੱਕੀ ਕੇ ਜੀ, ਤੇ ਇੱਕੀ ਕੇ ਜੀ ਦੇ ਕਿਸੇ ਚੀਜ਼ ਨੂੰ ਹਿੱਟ ਕਰਨਾ ਆਪਣੇ ਆਪ ਨੂੰ ਚੋਟਿਲ ਕਰਨ ਦੇ ਬਰਾਬਰ ਹੀ ਹੈ।
ਅੱਛਾ। ਹੂੰ ਹੂੰ <laughs> ਬਰਾਬਰ ਹੋਏਗਾ।
ਤੇ ਮੈਂ ਸੁਜੈਸਟ ਨਹੀਂ ਕਰਦਾ ਕਿ ਕੋਈ ਬੰਦਾ ਇਹਨੂੰ ਕਿੱਕ ਕਰੇ, ਕਰ ਸਕਦੇ ਨੇ ਆਪਣੇ ਸ਼ੌਂਕ ਲਈ, ਬਟ I suggest ਨਹੀਂ ਕਰਦਾ ਕਰੇ।
ਹੂੰ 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 ਅੱਛਾ।
ਔਰ ਇਹ ਆਮ ਤੌਰ 'ਤੇ ਯੂਜ਼ ਹੁੰਦਾ ਜਾਂ ਹੋਏਗਾ ਆਉਣ ਵਾਲੇ ਟਾਈਮ 'ਚ। ਬਹੁਤ ਸਾਰੇ football club during match ground ਦੇ ਬਾਹਰ ਇੱਕ ਆਪਣੇ ਬ੍ਰਾਂਡ ਨੂੰ ਜਾਂ ਆਪਣੇ ਕਲੱਬ ਨੂੰ ਬਹੁਤ ਵੱਡਾ ਦਿਖਾਉਣ ਦੇ ਲਈ, ਇਹ ਪੁਆਇੰਟ ਆਫ ਅਟਰੈਕਸ਼ਨ ਕਰਨ ਦੇ ਲਈ ਯੂਜ਼ ਕਰ ਸਕਦੇ ਨੇ।
ਹੂੰ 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 ਹੂੰ
ਫੁੱਟਬਾਲ ਇੰਡਸਟਰੀ ਜਾਂ ਫੁੱਟਬਾਲ ਇੱਕ ਬਹੁਤ ਵੱਡੀ ਗੇਮ ਹੈ ਪੂਰੇ ਇੰਡੀਆ, ਸਭ ਤੋਂ ਜ਼ਿਆਦਾ ਖੇਡਣ ਵਾਲੀ ਗੇਮ ਫੁੱਟਬਾਲ ਹੈ ਪੂਰੀ ਦੁਨੀਆ 'ਚ। ਉਹ ਬਹੁਤ ਸਾਰੇ ਮਲਟੀ ਮਲਟੀਨੈਸ਼ਨਲ ਵੱਡੇ ਵੱਡੇ ਬ੍ਰਾਂਡ, ਚਾਹੇ ਉਹ ਪੈਪਸੀ ਹੈ, ਚਾਹੇ ਸੈਮਸੰਗ ਹੈ, ਚਾਹੇ ਮੈਕਡੋਨਲਡ ਹੈ, ਚਾਹੇ ਬਰਗਰ ਕਿੰਗ ਹੈ, ਤੁਸੀਂ ਜਿੰਨੇ ਵੀ ਵੱਡੇ ਬ੍ਰਾਂਡ ਦੇਖੋਗੇ ਨਾ, ਹਰ ਬ੍ਰਾਂਡ ਆਪਣੇ ਬ੍ਰਾਂਡ ਨੂੰ ਪ੍ਰਮੋਟ ਕਰਨ ਲਈ ਸਪੋਰਟਸ ਦਾ ਸਹਾਰਾ ਜ਼ਰੂਰ ਲੈਂਦੇ ਨੇ, ਜਿਹਦੇ ਵਿੱਚੋਂ ਫੁੱਟਬਾਲ ਇੱਕ ਸਭ ਤੋਂ ਵੱਡਾ ਸਪੋਰਟਸ ਮੰਨਿਆ ਗਿਆ। ਅਤੇ ਉਹਨਾਂ ਬ੍ਰਾਂਡਸ ਲਈ ਇਹ ਇੱਕ ਬਹੁਤ ਵੱਡੀ ਵਧੀਆ ਆਪਸ਼ਨ ਹੈ ਆਪਣੇ ਬ੍ਰਾਂਡ ਨੂੰ ਪ੍ਰਮੋਟ ਕਰਨ ਲਈ। ਔਰ ਕੁਝ ਐਨ ਜੀ ਓਜ਼ ਵੀ ਜੋ ਫੁੱਟਬਾਲ ਨੂੰ ਪ੍ਰਮੋਟ ਕਰਦੇ ਨੇ, ਉਹ ਵੀ ਇਹਨੂੰ ਐਜ਼ ਏ ਸ਼ੋਅ ਪੀਸ ਜਾਂ ਦਿਖਾ ਸਕਦੇ ਨੇ, ਜਾਂ ਮੇਰੇ ਸਾਥ ਮੇਰੇ ਇੰਡਸਟਰੀ ਦੇ ਸਾਥੀ ਉਹ ਵੀ ਆਪਣੇ ਆਪਣੇ ਬ੍ਰਾਂਡ ਦਾ ਬਣਵਾ ਕੇ ਆਪਣੀ ਪ੍ਰਮੋਸ਼ਨ ਲਈ ਵੀ ਯੂਜ਼ ਕਰ ਸਕਦੇ ਨੇ।
ਅੱਛਾ, ਜਿੱਦਾਂ ਹੁਣ ਵਰਲਡ ਕੱਪ ਵੀ ਆਉਣ ਵਾਲਾ ਹੈ, ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਫੁੱਟਬਾਲ ਦਾ, ਤਾਂ ਕੀ ਉੱਥੇ ਵੀ ਇਸ ਨੂੰ ਡਿਸਪਲੇ ਕੀਤਾ ਜਾ ਸਕਦਾ ਜੇ ਕੋਈ ਚਾਹਵੇ ਤਾਂ?
ਇਹ ਕੀਤਾ ਜਾ ਸਕਦਾ, ਇਹ ਡਿਪੈਂਡ ਕਰਦਾ ਕਿ ਉਸ ਸਾਲ ਦੇ ਜਿਹੜੇ ਸਪਾਂਸਰਸ ਨੇ ਜਿਹੜੇ, ਉਹ ਅਗਰ ਆਪਣੇ ਬ੍ਰਾਂਡ ਦੀ ਪ੍ਰਮੋਸ਼ਨ ਕਰਨਾ ਚਾਹਣ ਤੇ ਉਹ ਮੈਨੂੰ ਕੰਟੈਕਟ ਕਰ ਸਕਦੇ ਨੇ ਤੇ ਅਸੀਂ ਉਹਨਾਂ ਲਈ ਬਣਾ ਕੇ ਫਿਰ ਇਹ ਉਹ ਆਪਣੇ ਬ੍ਰਾਂਡ ਦੀ ਪ੍ਰਮੋਸ਼ਨ ਉਸ ਤਰ੍ਹਾਂ ਕਰ ਸਕਦੇ ਨੇ। ਮੈਨੂੰ ਆਲਰੇਡੀ ਕੁਝ ਇੰਡੀਆ ਦੇ ਕੁਝ ਫੁੱਟਬਾਲ ਕਲੱਬ ਦੀਆਂ ਇਨਕੁਆਇਰੀਜ਼ ਆ ਰਹੀਆਂ ਨੇ। ਇੱਥੇ ਵੀ ਲੀਗਸ ਕਾਫੀ ਸ਼ੁਰੂ ਹੋ ਗਈਆਂ ਫੁੱਟਬਾਲ ਦੀਆਂ, ਉਹਨਾਂ ਵੱਲੋਂ ਵੀ ਮੈਨੂੰ ਇਨਕੁਆਇਰੀਜ਼ ਆ ਰਹੀਆਂ ਨੇ ਕਿ ਉਹ ਆਪਣੇ ਮੈਚਿਸ ਦੇ ਦੌਰਾਨ ਆਪਣੇ ਬ੍ਰਾਂਡ ਦੇ, ਆਪਣੇ ਕਲੱਬ ਦੇ ਨਾਮ ਦੇ ਲੋਗੋ ਦੇ ਨਾਲ ਇਸ ਤਰ੍ਹਾਂ ਦੇ ਫੁੱਟਬਾਲ ਨੂੰ ਉੱਥੇ ਡਿਸਪਲੇ ਕਰਨਾ ਚਾਹੁੰਦੇ ਨੇ।
ਅੱਛਾ ਸਰ, ਚੈਲੰਜਸ ਕਿੰਨੇ ਸੀਗੇ ਇਸ ਨੂੰ ਤਿਆਰ ਕਰਨ ਦੇ ਲਈ? ਕਿਉਂਕਿ ਇੱਕ ਨਾਰਮਲ ਫੁੱਟਬਾਲ ਤਾਂ ਆਪਾਂ ਜਦੋਂ ਰੂਟੀਨ ਦੇ ਵਿੱਚ ਬਣਾਉਂਦੇ ਹਾਂ ਨਾ, ਉਹ ਤਾਂ ਸਾਨੂੰ ਆਦਤ ਹੁੰਦੀ ਹੈ, ਪਰ ਇੱਕ ਬਹੁਤ ਵੱਡਾ ਚੈਲੰਜ ਹੁੰਦਾ ਕਿ ਇੱਕ ਬਹੁਤ ਵੱਡੇ ਸਾਈਜ਼ ਦੇ ਵਿੱਚ ਸੇਮ ਉਹੀ ਚੀਜ਼ ਬਣਾਉਣੀ ਹੈ ਜਿਸ ਤਰੀਕੇ ਦੀ ਆਪਾਂ ਛੋਟੀ ਅ, ਚੀਜ਼ ਉਹਨੂੰ ਬਣਾਉਂਦੇ ਹਾਂ।
ਮੈਨੂੰ ਇਹਨੂੰ ਪਲਾਨ ਕਰਨ 'ਚ ਟਾਈਮ ਤੇ ਖੈਰ ਸੱਤ ਤੋਂ ਅੱਠ ਹਫ਼ਤੇ ਦਾ ਲੱਗਿਆ ਇਹਦਾ ਸਾਈਜ਼ ਕੱਢਣ ਲਈ, ਬਟ ਮੈਨੂੰ ਇਹ ਲੱਗਦਾ ਕਿ ਮੇਰੇ ਖੂਨ ਵਿੱਚ ਹੀ ਇਹ ਚੀਜ਼ ਹੈ ਕਿ ਫੁੱਟਬਾਲ ਬਣਾਉਣਾ।
ਅੱਛਾ ਜੀ,
ਮੇਰੇ ਦਾਦਕੇ, ਮੇਰੇ ਦਾਦਾ ਜੀ ਸ਼੍ਰੀ ਬਿਹਾਰੀ ਲਾਲ ਜੀ, ਮੇਰੇ ਫਾਦਰ ਸ਼੍ਰੀ ਜੀਤ ਰਾਜ ਜੀ, ਈਵਨ ਮੇਰੇ ਨਾਨਾ ਜੀ ਉਹ ਵੀ ਇਸੇ ਇੰਡਸਟਰੀ 'ਚ ਰਹੇ ਨੇ, ਅਤੇ ਮੇਰੇ ਮਾਮਾ ਸ਼੍ਰੀ ਰੋਸ਼ਨ ਲਾਲ ਜੀ ਉਹ ਵੀ ਇਸੇ ਇੰਡਸਟਰੀ 'ਚ ਰਹੇ ਨੇ, ਈਵਨ ਮੇਰੇ ਮਾਤਾ ਜੀ ਸੁਦੇਸ਼ ਰਾਣੀ ਜੀ ਉਹ ਵੀ ਆਪਣੇ ਬਚਪਨ 'ਚ ਫੁੱਟਬਾਲ ਬਿਜ਼ਨਸ ਦੇ ਵਿੱਚ ਹੀ ਆਪਣੇ ਪਿਤਾ ਜੀ ਦੀ ਹੈਲਪ ਕਰਦੇ ਰਹੇ ਨੇ।
ਠੀਕ ਹੈ। ਅੱਛਾ, ਠੀਕ ਹੈ।
ਤਾਂ ਉਹ ਉਹਨਾਂ ਸਦਕਾ I think, ਕਿਉਂਕਿ ਮੇਰਾ ਸਾਰਾ ਨਾਨਕਾ ਦਾਦਕਾ ਪਰਿਵਾਰ ਇਸੇ ਇੰਡਸਟਰੀ 'ਚ ਰਿਹਾ, ਤਾਂ ਸ਼ਾਇਦ ਇਹ ਮੇਰੇ ਬਲੱਡ ਵਿੱਚ ਹੀ ਹੈ ਫੁੱਟਬਾਲ ਨੂੰ।
ਹੂੰ।
ਮੈਂ ਮੇਰਾ ਜਨਮ ਸਾਡੇ ਫੁੱਟਬਾਲ ਦੇ ਵਿੱਚ ਹੀ ਪ੍ਰੋਡਕਸ਼ਨ ਦੇ ਦੌਰਾਨ ਹੀ ਉਹ ਸਾਰੀ ਮੇਰੀ ਅੱਜ ਤੱਕ ਦੀ ਟਾਈਮ ਜਿੰਨਾ ਵੀ ਹੈ ਫੁੱਟਬਾਲ ਮੈਨੂਫੈਕਚਰਿੰਗ 'ਚ ਰਿਹਾ, ਅਤੇ ਇਸ ਲਈ ਮੈਨੂੰ ਕੋਈ ਬਹੁਤ ਜ਼ਿਆਦਾ ਚੈਲੰਜ ਨਹੀਂ ਲੱਗਿਆ।
ਉਹਦੇ 'ਚ ਹੀ ਲੰਘ ਗਿਆ। ਹੂੰ।
ਬਟ ਇਹਦੀ ਅੱਠ ਹਫ਼ਤੇ ਦੀ ਪਲੈਨਿੰਗ ਔਰ ਬਾਰਾਂ ਤੋਂ ਤੇਰਾਂ ਦਿਨ ਦਾ ਪ੍ਰੋਡਕਸ਼ਨ ਟਾਈਮ, ਜਿਹਦੇ ਕਰਕੇ ਇਹ ਸੰਭਵ ਹੋ ਸਕਿਆ।
ਅੱਛਾ ਸਰ, ਜਦੋਂ ਇਹ ਬਣਿਆ, ਕੋਈ ਚੀਜ਼ ਬਣਦੀ ਹੈ ਨਾ ਤਾਂ ਸਭ ਤੋਂ ਜ਼ਿਆਦਾ ਖੁਸ਼ੀ ਨਾ ਸਾਨੂੰ ਹੁੰਦੀ ਹੈ ਕਿ ਹਾਂ, ਮੈਂ ਇਹ ਚੈਲੰਜ ਲਿਆ ਸੀਗਾ, ਐਕਸੈਪਟ ਹੋ ਗਿਆ ਤੇ ਬਹੁਤ ਵਧੀਆ ਲੱਗ ਰਿਹਾ। ਤੁਹਾਡਾ ਰਿਐਕਸ਼ਨ ਕੀ ਸੀ ਤੇ ਤੁਹਾਡੇ ਬੇਟੇ ਨੇ ਚੈਲੰਜ ਕੀਤਾ ਸੀ, ਉਹਨਾਂ ਦਾ ਰਿਐਕਸ਼ਨ ਕੀ ਸੀਗਾ ਇਹਦੇ ਉੱਪਰ?
ਮੇਰਾ ਤਾਂ ਮੈਂ ਤਾਂ ਬਹੁਤ ਖੁਸ਼ ਹੋਇਆ ਜਿਸ ਦਿਨ ਬਣਿਆ, ਔਰ ਮੈਂ ਆਪਣੀ ਆਪਣੀ ਇੰਡਸਟਰੀ ਦੇ ਜਿੰਨੇ ਫੁੱਟਬਾਲ ਮੈਨੂਫੈਕਚਰਰ ਨੇ, ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਇਨਫੋਰਮ ਕੀਤਾ ਅਤੇ ਪੁੱਛਿਆ ਕਿ ਕੀ ਤੁਸੀਂ ਕਿੰਨਾ ਕੁ ਵੱਡਾ ਅੱਜ ਤੱਕ ਫੁੱਟਬਾਲ ਬਣਾਇਆ, ਅਤੇ ਉਹਨਾਂ ਵੱਲੋਂ ਜੋ ਰਿਸਪੋਂਸ ਸੀ ਕਿ ਮੈਕਸੀਮਮ ਪੌਣੇ ਦੋ ਫਿਟ ਤੱਕ ਦਾ ਉਹਨਾਂ ਨੇ ਬਣਾਇਆ ਹੋਇਆ, ਅਤੇ ਮੈਂ ਇਹ ਕਨਫਰਮੇਸ਼ਨ ਲੈ ਲਈ ਸਭ ਤੋਂ ਕਿ ਇਸ ਤੋਂ ਵੱਡਾ ਕਦੇ ਨਹੀਂ ਕਿਸੇ ਨੇ ਬਣਾਇਆ।
ਇਸ ਤੋਂ ਵੱਡਾ ਨਹੀਂ ਹੈਗਾ।
ਔਰ ਉਸ ਤੋਂ ਬਾਅਦ ਹੀ ਮੈਂ ਇਹ ਕਲੇਮ ਕਰਨਾ ਸ਼ੁਰੂ ਕੀਤਾ ਕਿ ਇੰਡੀਆ ਦਾ ਸਭ ਤੋਂ ਵੱਡਾ ਬਣਾਇਆ ਗਿਆ ਫੁੱਟਬਾਲ ਇਹੀ ਹੈ।
ਠੀਕ ਹੈ।
ਔਰ ਇਸ ਨੂੰ ਬਣਾਉਣ ਦੇ ਵਿੱਚ ਜਿੱਦਾਂ ਮੈਂ ਦੱਸਿਆ ਕਿ ਮੈਨੂੰ ਬਾਰਾਂ ਕੁ ਦਿਨ ਦਾ ਟਾਈਮ ਲੱਗਿਆ ਅਤੇ ਔਰ ਬਣ ਚੁੱਕਾ।
ਹੂੰ ਹੂੰ ਹੂੰ।
ਔਰ ਮੇਰਾ ਅਗਲਾ ਟਾਰਗੇਟ ਜੋ ਮੈਂ ਪਲਾਨ ਕਰ ਰਿਹਾ, ਕੋਈ ਬਾਰਾਂ ਫਿਟ ਬਿਲ ਬਾਰਾਂ ਫਿਟ ਸਾਈਜ਼ ਦਾ ਫੁੱਟਬਾਲ ਮੈਂ ਪਲਾਨ ਕਰ ਰਿਹਾ।
ਅੱਛਾ, ਉਹ ਸਟਾਰਟਅਪ ਦੇ ਵਿੱਚ ਸ਼ੁਰੂ ਹੋ ਚੁੱਕਿਆ ਹੈ ਪਲਾਨ, ਕਿ ਬਲੂਪ੍ਰਿੰਟ ਉਹਦਾ ਬਣ ਗਿਆ ਹੋਇਆ, ਉਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਸ ਦੀ ਤਿਆਰੀ ਕਰ ਰਹੇ ਹੋ?
ਉਸ ਦਾ ਬਲੂ ਪ੍ਰਿੰਟ ਤੇ ਮੇਰੇ ਦਿਮਾਗ 'ਚ ਹੀ ਹੈ, ਕਿਉਂਕਿ ਉਹ ਐਗਜ਼ੈਕਟਲੀ ਸੇਮ ਇਸ ਤਰੀਕੇ ਨਾਲ ਸ਼ਾਇਦ ਨਾ ਬਣੇਗਾ, ਕੁਛ ਚੇਂਜਸ ਕਰਨੇ ਪੈਣਗੇ ਉਹਦੇ ਪੈਟਰਨ 'ਚ ਜਾਂ ਕੁਛ ਉਹਦੇ ਸਟਿਚਿੰਗ ਮੋਡਿਊਲ 'ਚ, ਕੁਛ ਬਲੈਡਰ ਦੇ ਵਿੱਚ ਅਪਗ੍ਰੇਡੇਸ਼ਨ ਕਰਨੀ ਪਏਗੀ।
ਅੱਛਾ, ਠੀਕ ਹੈ।
ਉਹ ਉਹ ਉਹੀ ਦਿੱਕਤਾਂ ਜੋ ਮੈਨੂੰ ਆ ਸਕਦੀਆਂ ਨੇ, ਮੈਂ ਉਹਨਾਂ ਉੱਤੇ ਵਿਚਾਰ ਕਰ ਰਿਹਾ ਅਤੇ ਆਪਣੇ ਅਲੱਗ-ਅਲੱਗ ਜਿਹੜੇ ਮੇਰੇ ਸਾਥੀ ਨੇ, ਸਾਡੇ ਪ੍ਰੋਡਕਸ਼ਨ ਟੀਮ ਦੇ ਨੇ, ਅਤੇ ਉਹਨਾਂ ਨਾਲ ਡਿਸਕਸ ਕਰਕੇ ਉਹ ਮੇਰੇ ਬਲੂ ਪ੍ਰਿੰਟ ਤਾਂ ਮੇਰੇ ਮਾਇੰਡ 'ਚ ਹੀ ਹੈ।
ਹੂੰ ਹੂੰ।
ਜਿੱਦਾਂ ਹੀ ਉਹ ਇੱਕ ਰੂਪ ਰੇਖਾ ਤਿਆਰ ਹੋ ਜਾਏਗੀ, ਫਿਰ ਮੈਂ ਇਹਦੀ ਪ੍ਰੋਡਕਸ਼ਨ ਵੱਲ ਜਾਵਾਂਗਾ।
ਅੱਛਾ, ਜਿਸ ਤਰੀਕੇ ਤੁਸੀਂ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਟਾਰਗੇਟ ਸੈੱਟ ਕਰ ਲਿਆ ਹੋਇਆ ਤੇ ਇਸ ਨੂੰ ਬਣਾ ਲਿਆ ਹੋਇਆ ਆ, ਪੂਰਾ ਤਿਆਰ ਹੈਗਾ, ਤੇ ਇਹਦੇ ਲਈ ਕੋਈ ਤੁਹਾਨੂੰ ਆਫਰਸ ਵੀ ਆ ਰਹੇ ਨੇ? ਕਿਉਂਕਿ ਬਹੁਤ ਸਾਰੇ ਲੋਕਾਂ ਲਈ ਅਟਰੈਕਸ਼ਨ ਦਾ ਕੇਂਦਰ ਹੈਗਾ ਆ ਕਿ ਮੈਨੂੰ ਵੀ ਬਹੁਤ ਐਕਸਾਈਟਮੈਂਟ ਸੀ ਜਦੋਂ ਮੈਂ ਸੁਣਿਆ ਕਿ ਛੇ ਫੁੱਟ ਦਾ ਫੁੱਟਬਾਲ ਸਾਡੇ ਜਲੰਧਰ ਦੇ ਵਿੱਚ ਬਣਿਆ ਆ, ਤੇ ਮੈਨੂੰ ਵੀ ਐਕਸਾਈਟਮੈਂਟ ਸੀਗੀ ਦੇਖਣ ਦੀ। ਤਾਂ ਕੋਈ ਆਫਰਸ ਵੀ ਆ ਰਹੇ ਨੇ ਕਿ ਇਸ ਨੂੰ ਖਰੀਦਣਾ ਚਾਹੁੰਦੇ ਹੋਣ ਜਾਂ ਇਸ ਤਰੀਕੇ ਦਾ ਡ- ਦੁਬਾਰਾ ਇੱਕ ਅਲੱਗ ਤੋਂ ਬਣਵਾਉਣਾ ਚਾਹੁੰਦੇ ਹੋਣ ਰੈਪਲੀਕਾ?
ਹਾਂਜੀ, ਬਿਲਕੁਲ, ਮੈਨੂੰ ਆਫਰਸ ਆ ਰਹੀਆਂ ਨੇ ਔਰ ਕੁਝ ਫੁੱਟਬਾਲ ਕਲੱਬ ਇੰਡੀਆ ਦੇ, ਉਹਨਾਂ ਵੱਲੋਂ ਆਫਰ ਹੈ, ਕੁਝ ਪ੍ਰਮੋਸ਼ਨ ਲਈ ਕੁਝ ਕਰਨਾ ਚਾਹੁੰਦੇ ਨੇ, ਕੁਝ ਇਵੈਂਟ ਮੈਨੇਜਮੈਂਟ ਕੰਪਨੀਆਂ ਜੋ ਕਿ ਫੁੱਟਬਾਲ ਗੇਮ ਨੂੰ ਪ੍ਰਮੋਟ ਕਰਦੇ ਨੇ, ਉਹਨਾਂ ਵੱਲੋਂ ਇਨਕੁਆਇਰੀਜ਼ ਹੈ।
ਠੀਕ ਹੈ।
ਔਰ ਮੇਰੇ ਜਿਹੜੇ ਐਗਜ਼ਿਸਟਿੰਗ ਕਸਟਮਰ ਨੇ, ਯੂਰਪ 'ਚ ਹੈ, ਯੂ ਐਸ ਏ ਹੈ, ਆਸਟ੍ਰੇਲੀਆ ਹੈ, ਉਹਨਾਂ ਵੱਲੋਂ ਵੀ ਇੰਟਰਸਟ ਦਿਖਾਇਆ ਜਾ ਰਿਹਾ।
ਅੱਛਾ
ਔਰ ਮੈਂ ਆਉਣ ਵਾਲੇ ਸਮੇਂ 'ਚ ਜਰਮਨੀ ਕਿਸੇ ਐਗਜ਼ੀਬਿਸ਼ਨ 'ਚ ਪਾਰਟੀਸਪੇਟ ਕਰ ਰਿਹਾ ਅਤੇ ਮੈਨੂੰ ਲੱਗ ਰਿਹਾ ਕਿ ਮੈਂ ਇਸ ਫੁੱਟਬਾਲ ਨੂੰ ਉੱਥੇ ਡਿਸਪਲੇ ਕਰਾਂਗਾ ਤਾਂ ਕਿ ਇੰਡੀਆ ਦੇ ਨਾਲ ਨਾਲ ਬਾਕੀ ਦੁਨੀਆ ਦੇ ਲੋਕ ਵੀ ਇਸ ਨੂੰ ਦੇਖ ਸਕਣ ਅਤੇ ਉੱਥੋਂ ਮੈਨੂੰ ਹੋਰ ਜ਼ਿਆਦਾ ਬਿਜ਼ਨਸ ਜਨਰੇਟ ਹੋਣ ਦੀ ਉਮੀਦ ਹੈ।
ਜੀ ਜੀ। ਅੱਛਾ, ਜਿੱਦਾਂ ਤੁਸੀਂ ਇਹਨੂੰ ਕਿਹਾ ਕਿ ਤੁਸੀਂ ਇਸ ਨੂੰ ਬਾਹਰ ਵੀ ਲੈ ਕੇ ਜਾਣਾ ਚਾਹੁੰਦੇ ਹੋ, ਡਿਸਪਲੇ ਕਰਨਾ ਚਾਹੁੰਦੇ ਹੋ, ਤੇ ਇਹ ਵਿਦੇਸ਼ ਜਾਏਗਾ ਕਿਵੇਂ? ਕਿਉਂਕਿ ਇਹਦਾ ਸਾਈਜ਼ ਬਹੁਤ ਵੱਡਾ ਹੈ। ਕਿ ਅਸੀਂ ਹਵਾ ਨਿਕਾਲੀ ਜਾਂਦੀ ਹੈ ਫਿਰ ਜਾਏਗਾ ਇਹ?
ਜਿਸ ਤਰ੍ਹਾਂ ਪਹਿਲੇ ਵੀ ਕਿਹਾ, ਇਹਦੇ ਵਿੱਚ ਇੱਕ ਨੋ ਜਿਸ ਤਰ੍ਹਾਂ ਨੋਰਮਲ ਫੁੱਟਬਾਲ ਦੇ ਵਿੱਚ ਬਲੈਡਰ ਹੁੰਦਾ, ਉਸੇ ਤਰ੍ਹਾਂ ਇਹਦੇ ਵਿੱਚ ਵੀ ਬਲੈਡਰ ਹੈ ਅਤੇ ਅਸੀਂ ਉਹ ਇਹਨੂੰ ਡਿਫਲੇਟ ਕਰਕੇ ਬਲੈਡਰ ਅਲੱਗ ਔਰ ਇਹਦਾ ਉੱਪਰ ਵਾਲਾ ਜੋ ਕੇਸ ਹੈ ਉਹ ਅਲੱਗ, ਦੋਨੋਂ ਪੈਕ ਕਰਕੇ ਅਤੇ ਇਹਨੂੰ ਨਾਲ ਲੈ ਕੇ ਜਾਵਾਂਗੇ ਔਰ ਇਹਨੂੰ ਇਨਫਲੇਟ ਅਸੀਂ ਉਸੇ ਗਰਾਊਂਡ 'ਤੇ ਮੌਕੇ 'ਤੇ ਹੀ ਇਨਫਲੇਟ ਕਰਾਂਗੇ।
ਹੂੰ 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 ਜੀ ਸਰ, ਜਿੱਦਾਂ ਤੁਸੀਂ ਮੈਂ ਤੁਹਾਡੇ ਬਾਕੀ ਵੀ ਦੇਖ ਰਹੀ ਸੀ ਨਾ, ਫੁੱਟਬਾਲ ਜਾਂ ਰਗਬੀ ਬਾਲਸ ਬਣੀਆਂ ਹੋਈਆਂ ਸੀਗੀਆਂ, ਉਹਦੇ ਵਿੱਚ ਨਾ ਅਲੱਗ-ਅਲੱਗ ਐਕਸਪੈਰੀਮੈਂਟ ਕੀਤੇ ਹੋਏ ਸੀਗੇ। ਕੋਈ ਕੱਪੜੇ ਦਾ ਬਣਿਆ ਹੋਇਆ ਸੀਗਾ, ਕੋਈ ਕਿਸੇ ਹੋਰ ਚੀਜ਼ ਦਾ, ਮਤਲਬ ਹਰ ਇੱਕ ਕੋਈ ਫੋਟੋ ਵਾਲੀ ਇੱਕ ਬਾਲ ਪਈ ਹੋਈ ਸੀਗੀ ਅੰਦਰ। ਤਾਂ ਇਹਦੇ ਵਿੱਚ ਵੀ ਆਉਣ ਵਾਲੇ ਸਮੇਂ 'ਚ ਕੋਈ ਤੁਸੀਂ ਇੱਕ ਇੱਕ ਪਲਾਨ ਕਰ ਰਹੇ ਹੋ ਕਿ ਇਹਦੇ ਵਿੱਚ ਵੀ ਕੋਈ ਚੇਂਜਸ ਕੀਤੇ ਜਾਣ, ਕਸਟਮਾਈਜੇਸ਼ਨ ਕੀਤੀ ਜਾਵੇ?
ਹਾਂਜੀ ਹਾਂਜੀ, ਮੈਂ ਹੁਣ ਨਾ ਜਿਹੜੀਆਂ ਚੀਜ਼ਾਂ ਅੱਜ ਤੱਕ ਨਹੀਂ ਬਣੀਆਂ ਕਦੀ, ਹੁਣ ਮੇਰਾ ਫੋਕਸ ਥੋੜ੍ਹਾ ਜਿਹਾ ਉੱਧਰ ਹੋ ਗਿਆ ਕਿ ਮੈਂ ਸ਼ਾਇਦ ਆਉਣ ਵਾਲੇ ਟਾਈਮ 'ਤੇ ਸਭ ਤੋਂ ਵੱਡਾ ਵਾਲੀਬਾਲ ਔਰ ਮੇਬੀ ਸਭ ਤੋਂ ਵੱਡੀ ਕ੍ਰਿਕਟ ਬਾਲ, ਇਹ ਦੋ ਚੀਜ਼ਾਂ ਜੋ ਮੈਂ ਅੱਜ ਤੱਕ ਕਦੀ ਨਹੀਂ ਦੇਖੀਆਂ ਕਿਤੇ, ਮੈਂ ਸ਼ਾਇਦ ਉਹਨਾਂ 'ਤੇ ਕੰਮ ਕਰਾਂਗਾ।
ਹੂੰ। ਠੀਕ ਹੈ। ਹੂੰ ਹੂੰ ਹੂੰ।
ਆਉਣ ਵਾਲੇ ਟਾਈਮ 'ਚ ਉਹਨਾਂ ਨੂੰ ਡਿਵੈਲਪ ਕਰਕੇ ਫਿਰ ਤੁਹਾਨੂੰ ਇਨਵਾਈਟ ਕਰਾਂਗੇ ਲਾਈਵ ਕਵਰੇਜ ਲਈ।
ਠੀਕ ਹੈ। ਅੱਛਾ ਸਰ, ਮੈਂ Belco ਸਪੋਰਟਸ ਬਾਰੇ ਵੀ ਥੋੜ੍ਹਾ ਜਾਣਨਾ ਚਾਹਾਂਗੀ। ਕਦੋਂ ਇਸ ਦੀ ਸ਼ੁਰੂਆਤ ਹੋਈ ਸੀਗੀ? ਜਿੱਦਾਂ ਤੁਸੀਂ ਕਹਿ ਰਹੇ ਹੋ ਤੁਹਾਡੇ ਦਾਦੇ ਪੜਦਾਦੇ ਜਿਹੜੇ ਨੇ ਉਹ ਸਾਰੇ ਇਸੇ ਹੀ ਬਿਜ਼ਨਸ ਦੇ ਵਿੱਚ ਸੀਗੇ, ਕਦੋਂ ਇਸ ਦੀ ਸ਼ੁਰੂਆਤ ਹੁੰਦੀ ਹੈ ਤਾਂ ਕਿਵੇਂ ਕਿਵੇਂ ਸਾਰਾ ਬਿਜ਼ਨਸ ਸੈਟਅਪ ਜਿਹੜਾ ਚੱਲਦਾ ਸੀਗਾ?
ਇਹ ਡਿਊਰਿੰਗ ਪਾਰਟੀਸ਼ਨ, ਇੰਡੀਆ ਪਾਕਿਸਤਾਨ ਦੀ ਪਾਰਟੀਸ਼ਨ ਦੇ ਦੌਰਾਨ ਮੇਰੇ ਦਾਦਾ ਜੀ, ਜੋ ਕਿ ਪਹਿਲੇ ਸਿਆਲਕੋਟ 'ਚ ਰਹਿੰਦੇ ਸਨ, ਅਤੇ ਉਹ ਫਿਰ ਇੰਡੀਆ ਮੂਵ ਕੀਤੇ ਨੇ ਅਤੇ ਉੱਨੀ ਸੌ ਪਚਵੰਜਾ ਦੇ ਵਿੱਚ ਉਹਨਾਂ ਨੇ ਆਪਣੇ ਆਪ ਨੂੰ as a football manufacturer establish ਕੀਤਾ ਔਰ ਉੱਨੀ ਸੌ ਸਤਵੰਜਾ ਦੇ ਵਿੱਚ ਲੀਗਲੀ ਇੱਕ ਫਰਮ ਦਾ ਨੰਬਰ, ਜੋ ਸੇਲ ਟੈਕਸ ਨੰਬਰ ਉਸ ਟਾਈਮ 'ਤੇ ਹੁੰਦਾ ਸੀ, ਉਹ ਲਿਆ, ਜੋ ਕੰਪਨੀ ਦਾ ਨਾਮ ਹੈ ਬਿਹਾਰੀ ਲਾਲ ਐਂਡ ਕੰਪਨੀ, ਜੋ ਕਿ ਮੇਰੇ ਦਾਦਾ ਜੀ ਦੇ ਨਾਮ 'ਤੇ ਹੈ।
ਅੱਛਾ। ਹੂੰ
ਔਰ ਜੋ ਬ੍ਰਾਂਡ ਹੈ Belco, ਇਹ ਵੀ ਉਹਨਾਂ ਦੇ ਨਾਮ ਤੋਂ ਹੀ ਡਿਰਾਈਵ ਕੀਤਾ ਗਿਆ, ਬੀ ਈ ਬਿਹਾਰੀ ਤੋਂ ਅਤੇ ਐਲ ਲਾਲ ਤੋਂ, ਕੰਪਨੀ ਦਾ ਸੀ ਓ।
ਹੂੰ। ਠੀਕ ਹੈ।
ਅਤੇ Belco ਬ੍ਰਾਂਡ ਦੀ ਜਿਹੜੀ ਉਤਪਤੀ ਹੈ ਉਹ ਵੀ ਉਸੇ ਉਹਨਾਂ ਦੇ ਨਾਮ ਤੋਂ ਹੀ ਹੈ।
ਠੀਕ ਹੈ।
ਉਸ ਤੋਂ ਬਾਅਦ ਉਹਨਾਂ ਨੂੰ ਅੱਗੇ ਫੋਲੋ ਕਰਦੇ ਹੋਏ ਮੇਰੇ ਪਿਤਾ ਜੀ ਲੇਟ ਸ਼੍ਰੀ ਜੀਤ ਰਾਜ ਜੀ, ਉਹਨਾਂ ਨੇ ਕੰਟੀਨਿਊ ਕੀਤਾ ਅਤੇ ਇਸੇ ਕੰਮ ਨੂੰ ਅੱਗੇ ਵਧਾਇਆ ਅਤੇ ਮੈਂ ਹੁਣ ਇਸ ਥਰਡ ਜਨਰੇਸ਼ਨ ਦੇ ਵਿੱਚ ਇਸ ਸੇਮ ਬਿਜ਼ਨਸ ਨੂੰ ਕੈਰੀ ਔਨ ਕਰ ਰਿਹਾ ਅਤੇ ਆਉਣ ਵਾਲੇ ਟਾਈਮ 'ਤੇ ਉਮੀਦ ਕਰਦਾ ਕਿ ਮੇਰਾ ਬੇਟਾ ਉਹ ਵੀ ਮੇਰੇ ਨਾਲ ਹੱਥ ਹੱਥ ਵਟਾ ਕੇ ਇਸੇ ਬਿਜ਼ਨਸ ਨੂੰ ਕੰਟੀਨਿਊ ਕਰੇ ਔਰ ਨਾਮ ਦੁਨੀਆ ਦੇ ਉਚਾਈਆਂ 'ਤੇ ਲੈ ਕੇ ਜਾਵੇ।
ਅੱਛਾ ਸਰ, ਤੁਹਾਨੂੰ ਕੋਈ ਅਵਾਰਡ ਦੇ ਲਈ ਵੀ ਬੁਲਾਇਆ ਗਿਆ ਜਾਂ ਕਿਸੇ ਨੇ ਤੁਹਾਨੂੰ ਰੈਕੋਗਨੀਸ਼ਨ ਦੇ ਲਈ ਬੁਲਾਇਆ ਕਿ ਇਸ ਤਰੀਕੇ ਦਾ ਫੁੱਟਬਾਲ ਤੁਸੀਂ ਬਣਾਇਆ ਹੈ ਤੇ ਇਸ ਲਈ ਕੋਈ ਅਵਾਰਡ ਜਾਂ ਰਿਕੋਗਨੀਸ਼ਨ ਦੇ ਲਈ ਤੁਹਾਨੂੰ ਸਰਕਾਰ ਵੱਲੋਂ ਜਾਂ ਕਿਸੇ ਐਨ ਜੀ ਓ ਵੱਲੋਂ?
ਫਿਲਹਾਲ ਕਿਸੇ ਸਰਕਾਰ ਵੱਲੋਂ ਤਾਂ ਕੋਈ ਮੈਨੂੰ ਨਹੀਂ ਕੋਈ ਕੰਟੈਕਟ ਕੀਤਾ ਕਿਸੇ ਨੇ, ਲੇਕਿਨ ਅਸੀਂ ਆਪ ਕੰਟੈਕਟ ਕੀਤਾ ਹੈ ਲਿਮਕਾ ਬੁੱਕ ਆਫ ਰਿਕਾਰਡ ਵਿੱਚ, ਤੇ ਕਿਉਂਕਿ ਅਸੀਂ ਬਹੁਤ ਜ਼ਿਆਦਾ ਕੌਨਫੀਡੈਂਟ ਹਾਂ ਕਿ ਇਹ ਤਾਂ ਹੰਡਰਡ ਪਰਸੈਂਟ ਹੈ ਕਿ ਇਸ ਤੋਂ ਵੱਡਾ ਫੁੱਟਬਾਲ ਕਦੀ ਬਣਿਆ ਹੀ ਨਹੀਂ।
ਹੂੰ ਹੂੰ ਠੀਕ ਹੈ।
ਤਾਂ ਇਹ ਅਸੀਂ ਅਪਲਾਈ ਕੀਤਾ ਹੋਇਆ ਲਿਮਕਾ ਬੁੱਕ ਆਫ ਰਿਕਾਰਡ 'ਚ। ਹੋਪਫੁਲੀ ਜਲਦੀ ਹੀ ਉਹਨਾਂ ਦੀ ਟੀਮ ਆਏਗੀ ਇਹਦੇ ਫਾਈਨਲ ਇਨਸਪੈਕਸ਼ਨ ਲਈ ਔਰ ਇਹ ਬਹੁਤ ਜਲਦੀ Limca Book of Records and India Book of Records ਦੋਨਾਂ ਦੇ ਵਿੱਚ ਦਰਜ ਹੋ ਜਾਏਗਾ।
ਠੀਕ ਹੈ।
ਤੇ ਆਨ ਮੇਬੀ ਮੈਂ ਚੈੱਕ ਕਰਾਂਗਾ, ਅਗਰ ਪੂਰੇ ਵਰਲਡ ਵਿੱਚ ਵੀ ਇਹ ਨਹੀਂ ਬਣਿਆ ਕਦੀ ਤਾਂ ਸ਼ਾਇਦ ਮੈਂ Guinness Book of World Record ਦੇ ਵਿੱਚ ਵੀ ਦਰਜ ਕਰਵਾਉਣ ਦੀ ਕੋਸ਼ਿਸ਼ ਕਰਾਂਗਾ।
ਠੀਕ ਹੈ। ਠੀਕ ਹੈ, ਤਾਂ ਮਤਲਬ ਰਿਕਾਰਡ ਵੀ ਤੁਸੀਂ ਦਰਜ ਕਰਨ ਜਾ ਰਹੇ ਹੋ ਇਹਦੇ ਨਾਲ।
ਬਿਲਕੁਲ ਜੀ, ਬਿਲਕੁਲ, ਹੰਡਰਡ ਪਰਸੈਂਟ।
ਤਾਂ ਸਰ, ਹੋਰ ਜਿਹੜੇ ਫੁੱਟਬਾਲਸ ਪਏ ਹੋਏ ਨੇ, ਮੈਂ ਚਾਹੁੰਦੀ ਹਾਂ ਕਿ ਇਹਨਾਂ ਦੇ ਬਾਰੇ ਵੀ ਥੋੜ੍ਹੀ ਥੋੜ੍ਹੀ ਮੈਨੂੰ ਆਈਡੀਆ ਦਿਓ ਕਿ ਇਹ ਕਿਹੜੇ ਕਿਹੜੇ ਚੀਜ਼ ਦੇ ਲਈ ਇਸਤੇਮਾਲ ਹੁੰਦੇ ਆ।
ਮੈਡਮ, ਇਹ ਜਿਹੜਾ ਫੁੱਟਬਾਲ ਹੈ, ਇਸ ਨੂੰ ਇਸ ਨੂੰ ਅਸੀਂ ਦਸ ਨੰਬਰ ਦਾ ਫੁੱਟਬਾਲ ਵੀ ਕਹਿੰਦੇ ਹਾਂ ਤੇ ਮੋਸਟ ਕਾਮਨ ਇਹਦਾ ਨਾਮ ਅਸੀਂ ਯੂਜ਼ ਕਰਦੇ ਹਾਂ ਐਕਟਿਵ ਚੇਅਰ। ਅਸੀਂ ਯੂਰਪ ਦੇ ਵਿੱਚ ਸੇਮ ਸਾਈਜ਼ ਦੇ ਬਾਲ ਐਕਸਪੋਰਟ ਕਰਦੇ ਹਾਂ, ਜੋ ਕਿ ਫਰਦਰ ਇਹਨੂੰ ਐਜ਼ ਏ ਕੁਰਸੀ ਦੇ ਇਸਤੇਮਾਲ 'ਤੇ ਯੂਜ਼ ਕਰਦੇ ਨੇ। ਇਹਦੇ 'ਤੇ ਦੋ ਸੌ ਕਿਲੋ ਦਾ ਬੰਦਾ ਬੈਠ ਕੇ ਆਪਣਾ ਨੋਰਮਲ ਆਫਿਸ ਵਰਕ ਕਰ ਸਕਦਾ। ਇਹਦੀ ਹਾਈਟ ਐਗਜ਼ੈਕਟਲੀ ਸੇਮ ਹੈ ਜੋ ਇੱਕ ਕੁਰਸੀ ਦੀ ਹੋਣੀ ਚਾਹੀਦੀ ਹੈ।
ਠੀਕ ਹੈ।
ਉਸੇ ਤਰ੍ਹਾਂ ਇਸੇ ਬੋਲ ਨੂੰ ਤੁਸੀਂ ਜਿਮ ਬੋਲ ਦੇ ਰੂਪ 'ਚ ਵੀ ਯੂਜ਼ ਕਰ ਸਕਦੇ ਹੋ, ਹੋਮ ਟ੍ਰੇਨਿੰਗ ਲਈ ਆਪਣੇ ਘਰ ਦੇ ਵਿੱਚ ਰਹਿ ਕੇ ਜੋ ਜੋ ਐਕਸਰਸਾਈਜ਼ ਜਿਮ ਬੋਲ ਦੇ ਨਾਲ ਕੀਤੀ ਜਾ ਸਕਦੀ ਹੈ, ਉਹ ਇਸੇ ਬੋਲ ਦੇ ਨਾਲ ਕੀਤੀ ਜਾ ਸਕਦੀ ਹੈ।
ਠੀਕ ਹੈ।
ਇਸ ਤੋਂ ਛੋਟਾ ਸਾਈਜ਼, ਜਿਹਨੂੰ ਕਿ ਸੱਤ ਨੰਬਰ ਵੀ ਕਹਿੰਦੇ ਹਨ ਅਤੇ ਮੋਟੋ ਬੋਲ ਵੀ ਕਹਿੰਦੇ ਹਨ। ਮੋਟੋ ਵਰਡ ਆਇਆ ਹੈ ਮੋਟਰ ਬਾਈਕ ਤੋਂ। ਯੂਰਪ ਔਰ ਰਸ਼ੀਆ ਦੇ ਵਿੱਚ ਫੁੱਟਬਾਲ ਮੋਟਰ ਬਾਈਕ 'ਤੇ ਵੀ ਖੇਡਿਆ ਜਾਂਦਾ ਹੈ, ਮੋਟਰ ਬਾਈਕਸ ਦੇ ਨਾਲ ਖੇਡਿਆ ਜਾਂਦਾ, ਇਸੇ ਕਰਕੇ ਇਸ ਨੂੰ ਮੋਟੋ ਬਾਲ ਵੀ ਕਿਹਾ ਜਾਂਦਾ ਹੈ। ਔਰ ਉਸ ਤੋਂ ਬਾਅਦ ਸਾਈਜ਼ ਨੰਬਰ ਪੰਜ, ਇਹ ਨੋਰਮਲ ਸਟੈਂਡਰਡ ਸਾਈਜ਼ ਹੈ ਫੁੱਟਬਾਲ ਦਾ, ਇਹ ਉਹ ਕਾਮਨ ਕਾਮਨਲੀ ਯੂਜ਼ਡ ਹੈ। ਉਸ ਤੋਂ ਨੀਚੇ ਸਾਈਜ਼ ਹੈਗਾ ਸਾਈਜ਼ ਤਿੰਨ, ਜੋ ਕਿ ਇਹਨੂੰ ਅਸੀਂ ਕਿਡ ਫੁੱਟਬਾਲ ਜਾਂ ਅੰਡਰ ਬਾਰਾਂ ਏਜ ਦੇ ਬੱਚੇ ਜੋ ਖੇਡਦੇ ਨੇ, ਉਹ ਵਾਲਾ ਸਾਈਜ਼ ਹੈ। ਉਸ ਤੋਂ ਛੋਟਾ ਇੱਕ ਨੰਬਰ ਦਾ ਫੁੱਟਬਾਲ, ਇਹ ਕਿਸੇ ਟੋਏ ਦੇ ਰੂਪ ਦੇ ਵਿੱਚ, ਕਿਸੇ ਪ੍ਰਮੋਸ਼ਨ ਦੇ ਰੂਪ ਦੇ ਵਿੱਚ ਜਾਂ ਬੱਚਿਆਂ ਦੇ ਲਈ ਯੂਜ਼ ਕੀਤਾ ਜਾਂਦਾ। ਔਰ ਸਭ ਤੋਂ ਛੋਟਾ, ਇਹਦਾ ਕੋਈ ਪਰਪਸ ਤਾਂ ਨਹੀਂ ਹੈ, ਬਟ ਰੀਸੈਂਟਲੀ ਮੈਂ ਬਣਾਇਆ ਆਪਣੇ ਸ਼ੌਂਕ ਲਈ ਕਿ ਅਗਰ ਸਭ ਤੋਂ ਵੱਡਾ ਬਣਿਆ ਤਾਂ ਸ਼ਾਇਦ ਸਭ ਤੋਂ ਛੋਟਾ ਵੀ ਮੈਂ ਕੋਸ਼ਿਸ਼ ਕਰਾਂ ਬਣਾਉਣ ਦੀ। ਇਹ ਉਹਦੀ ਇੱਕ ਅਟੈਂਪਟ ਹੈ।
ਅੱਛਾ, ਜਿੱਦਾਂ ਉਹਨੂੰ ਚੈਲੰਜਸ ਆਏ ਸੀਗੇ, ਇਹਨਾਂ ਨੂੰ ਬਣਾਉਣ ਦੇ ਵਿੱਚ ਵੀ ਕੋਈ ਚੈਲੰਜਸ ਆਏ ਤੁਹਾਨੂੰ?
ਨਹੀਂ, ਇਹਨਾਂ ਦੇ ਇਹ ਉਨੇ ਹੀ ਜ਼ਿਆਦਾ ਈਜ਼ੀ ਨੇ, ਜਿੰਨਾ ਕੁ ਜ਼ਿਆਦਾ ਉਹ ਔਖਾ, ਉਹ ਇਸ ਉਸ ਤੋਂ ਜ਼ਿਆਦਾ ਈਜ਼ੀ ਨੇ।
ਤਾਂ ਸਰ, ਇਹਦੇ ਲਈ ਵੀ ਕੋਈ ਤੁਸੀਂ ਗਿਨੀਜ਼ ਬੁੱਕ ਵਰਲਡ ਜਾਂ ਫਿਰ ਜਿਹੜੇ ਹੋਰ ਰਿਕਾਰਡਸ ਹੁੰਦੇ ਨੇ, ਉਹਦੇ ਲਈ ਵੀ ਅਪਲਾਈ ਕਰੋਗੇ? ਕਿਉਂਕਿ ਬਹੁਤ ਛੋਟਾ ਵੀ ਘੱਟ ਵੱਧ ਹੀ ਆਪਾਂ ਦੇਖਦੇ ਹਾਂ ਕਿ ਛੋਟੇ ਛੋਟੇ ਫੁੱਟਬਾਲਸ ਬਣੇ ਹੋਣ।
ਛੋਟੇ ਫੁੱਟਬਾਲ ਦਾ ਮੈਨੂੰ ਹੰਡਰਡ ਪਰਸੈਂਟ ਸ਼ੋਰ ਨਹੀਂ ਹੈ, ਬਟ ਇਸ ਤੋਂ ਛੋਟੇ ਵੀ ਬਣਦੇ ਨੇ, ਬਟ ਉਹ ਇਸੇ ਟੈਕਨੀਕ ਨਾਲ ਨਹੀਂ ਬਣਦੇ।
ਹੂੰ
ਉਹ ਮੋਲਡਡ ਹੋ ਸਕਦੇ ਨੇ, ਉਹ ਬਿਨਾਂ ਬਲੈਡਰ ਤੋਂ ਹੋ ਸਕਦੇ ਨੇ, ਪਲਾਸਟਿਕ ਦੇ ਹੋ ਸਕਦੇ ਨੇ, ਕਿਸੇ ਹੋਰ ਮਟੀਰੀਅਲ ਦੇ ਹੋ ਸਕਦੇ ਨੇ, ਲੇਕਿਨ ਜਿਸ ਤਰੀਕੇ ਨਾਲ ਨੋਰਮਲ ਫੁੱਟਬਾਲ ਬਣਦਾ, ਉਸੇ ਤਰੀਕੇ ਦਾ ਮੈਨੂੰ ਸ਼ੋਰ ਨਹੀਂ ਹੈ।
ਹੂੰ
ਤੇ ਮੇਬੀ ਅਗਰ ਕਿਸੇ ਨੇ ਬਣਾਇਆ ਹੋਇਆ ਤਾਂ ਫਿਰ ਮੈਂ ਉਸ ਤੋਂ ਛੋਟਾ ਬਣਾਉਣ ਦੀ ਵੀ ਕੋਸ਼ਿਸ਼ ਕਰਾਂਗਾ।
ਠੀਕ ਹੈ ਸਰ, ਬਹੁਤ ਬਹੁਤ ਸ਼ੁਕਰੀਆ।
Thank you, thank you, ਧੰਨ ਧੰਨਵਾਦ ਤੁਹਾਡਾ।
ਤਾਂ ਮੁਕੇਸ਼ ਮੇਰੇ ਨਾਲ ਮੌਜੂਦ ਸੀਗੇ, ਜਿਨ੍ਹਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਹੈ, ਜਿਨ੍ਹਾਂ ਦੇ ਵੱਲੋਂ ਛੇ ਫੁੱਟ ਦਾ ਫੁੱਟਬਾਲ ਬਣਾਇਆ ਗਿਆ ਹੈ ਤੇ ਇਸ ਫੁੱਟਬਾਲ ਨੂੰ ਲੈ ਕੇ ਉਹ ਆਪਣਾ ਰਿਕਾਰਡਸ ਦੇ ਵਿੱਚ ਵੀ ਜਿਹੜਾ ਹੈ ਨਾਮ ਦਰਜ ਕਰਵਾਉਣ ਦੀ ਕੋਸ਼ਿਸ਼ ਕਰਨਗੇ। ਲਿਮਕਾ ਬੁੱਕ ਆਫ ਰਿਕਾਰਡਸ ਦੇ ਨਾਲ ਉਹਨਾਂ ਨੇ ਆਪਣਾ ਟਾਈ ਅਪ ਕੀਤਾ ਹੋਇਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ ਕਿ ਇਹ ਇੰਡੀਆ ਦਾ ਲਾਰਜੈਸਟ ਜਿਹੜਾ ਫੁੱਟਬਾਲ ਹੈਗਾ ਹੈ, ਲਿਮਕਾ ਬੁੱਕ ਆਫ ਰਿਕਾਰਡਸ ਦੇ ਵਿੱਚ ਵੀ ਇਸ ਦਾ ਨਾਮ ਦਰਜ ਕੀਤਾ ਜਾ ਸਕੇ। ਕੈਮਰਾਮੈਨ ਰਵਿੰਦਰ ਦੇ ਨਾਲ ਅੰਸ਼ ਚੱਢਾ, tv punjab, ਜਲੰਧਰ।